RUPINDER KAUR Dhillon ਆ ਔਰ ਮੈਂ ਜਨਤਾ ਇਲੈਕਟ੍ਰੋ ਹੋਮਿਓਪੈਥਿਕ ਕਲੀਨਿਕ, ਇਹ ਗੋਇੰਦਵਾਲ ਬਾਈਪਾਸ ਨੀਅਰ ਆਪੋਜੀਟ ਤਸਵੀਰ ਐਵਨਿਊ 'ਤੇ ਮੇਰੀ ਆਫ ਕਲੀਨਿਕ ਆ। ਅਤੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦੀ, ਇਸ ਕਲੀਨਿਕ 'ਤੇ ਆਓ, ਆਪਣੀ ਟਰੀਟ ਮਤਲਬ ਕਿ ਆਪਣਾ ਡਾਇਗਨੋਸ ਕਰਾ ਕੇ, ਆਪਣੀ ਰੂਟ ਕੋਜ਼ ਤੱਕ ਜਾ ਕੇ ਆਪਣਾ ਟਰੀਟਮੈਂਟ ਕਰਾਓ ਅਤੇ ਕੈਮੀਕਲ ਮਤਲਬ ਕਿ ਬਸ ਇੰਨਾ।
ਇੱਕ ਮਿੰਟ।
ਇਹ ਇੱਕ ਪੈਥੀ ਇਹੋ ਜਿਹੀ ਪੈਥੀ ਆ ਜਿਹਦੇ ਮਤਲਬ ਕਿ ਪਲੱਸ ਪੁਆਇੰਟ ਹੀ ਆਉਂਦੇ ਆ। ਅਸੀਂ ਇੱਕ ਬਿਮਾਰੀ ਠੀਕ ਕਰਦੇ, ਉਹਦੇ ਨਾਲ ਦਸ ਦੂਸਰੇ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਜਦੋਂ ਅਸੀਂ ਰੂਟ ਕੋਜ਼ 'ਤੇ ਜਾਂਦੇ ਹਾਂ, ਹੈ ਨਾ। ਰੂਟ ਕੋਜ਼ 'ਤੇ ਜਾ ਕੇ, ਜਿਵੇਂ ਬਲੱਡ ਦੀ ਬਿਮਾਰੀ ਹੈ, ਸਾਨੂੰ ਬਲੱਡ ਨਾਲ ਰਿਲੇਟਡ ਬਿਮਾਰੀ ਹੈਗੀ ਆ, ਜੇ ਅਸੀਂ ਉਸ ਰੂਟ ਕੋਜ਼ 'ਤੇ ਪਹੁੰਚ ਜਾਂਦੇ ਹਾਂ ਅਤੇ ਜਿੰਨੀਆਂ ਵੀ ਬਲੱਡ ਨਾਲ ਰਿਲੇਟਡ ਬਿਮਾਰੀਆਂ, ਜਿਸ ਤਰ੍ਹਾਂ ਹਾਰਟ ਹੋ ਗਿਆ, ਸਮਾਲ ਇੰਸਟਾਈਨ ਹੋ ਗਈ, ਸਾਡਾ ਬਲੱਡ ਘੱਟ ਬਣਦਾ ਵਾ, ਜਾਂ ਮਤਲਬ ਕਿ ਅਨੀਮਿਕ ਪੇਸ਼ੈਂਟ ਹੋ ਗਿਆ, ਉਹ ਸਾਰੀਆਂ ਬਿਮਾਰੀਆਂ ਹੀ ਇਸ ਦੇ ਨਾਲ ਠੀਕ ਹੋ ਜਾਂਦੀਆਂ।
ਅੱਛਾ।
ਇਲੈਕਟ੍ਰੋ ਹੋਮਿਓਪੈਥੀ ਜਿਹੜੀ ਹੈ, ਇੱਕ ਬਹੁਤ ਵਧੀਆ ਰੈਮਡੀ ਪੈਥੀ ਆ, ਜਿਹੜੀ ਕਿ ਸਾਡੀ ਇੱਕ ਸੌ ਪੈਂਹਠ ਸਾਲ ਪੁਰਾਣੀ ਸੀਗੀ, ਪਰ ਸਾਡੇ ਬਜ਼ੁਰਗਾਂ ਨੇ ਜ਼ਿਆਦਾ ਡਿਵੈਲਪ ਨਹੀਂ ਕੀਤੀ। ਹੁਣ ਫਿਰ ਇਹਦੇ ਵਿੱਚ ਅਵੇਅਰਨੈਸ ਆਈ ਆ, ਸਾਡੇ ਡਾਕਟਰਸ ਇਕੱਠੇ ਹੋ ਕੇ ਇੱਕ ਟੀਮ ਬਣੀ ਹੋਈ ਆ, ਜਿਹੜੀ ਕਿ ਇੱਕ ਮਤਲਬ ਕਿ ਚੇਨ ਟੂ ਚੇਨ ਜਿਹੜੀ ਆ ਮਤਲਬ ਕਿ ਡਾਕਟਰਸ ਦੀ ਹੈਲਪ ਕਰਦੀ ਆ ਪੂਰੀ ਫੁੱਲੀ। ਰੈਬੀਸਨ ਇਸ ਸਾਰੀ ਪੈਥੀ ਦੇ ਪਿੱਛੇ ਇੱਕ ਰੈਬੀਸਨ ਇਹ ਫੈਮਿਲੀ ਆ, ਜਿਹੜੀ ਸਾਡਾ ਪਰਿਵਾਰ ਜਿਹੜਾ ਸਾਰਿਆਂ ਨੂੰ ਮਤਲਬ ਕਿ ਇੱਕ ਇੱਕ ਧਾਗੇ ਦੇ ਵਿੱਚ ਪਰੋਇਆ ਹੈ, ਮਤਲਬ ਕਿ ਸਾਰਿਆਂ ਦਾ ਇੱਕ ਲਿੰਕ ਟੂ ਲਿੰਕ ਹੁੰਦਾ ਵਾ ਕਿ ਸਾਨੂੰ ਕੋਈ ਵੀ ਡਿਸ ਪ੍ਰੋਬਲਮ ਆਉਂਦੀ ਹੈ, ਅਸੀਂ ਸਾਰੇ ਉਸ ਰੈਬੀਸਨ ਫੈਮਿਲੀ ਦੇ ਅੰਡਰ ਕੰਮ ਕਰਦੇ ਹਾਂ, ਉਹ ਸਾਡੀ ਹੈਲਪ ਕਰਦੇ ਆ ਅਤੇ ਇਹ ਸਾਨੂੰ ਪ੍ਰਮੋਟ ਕਰਦੇ ਆ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਵਾ ਜ਼ਿਆਦਾ ਆ ਰਿਹਾ ਤੁਹਾਡੇ ਕੋਲ ਪੇਸ਼ੈਂਟ?
ਪੇਸ਼ੈਂਟ ਜ਼ਿਆਦਾ ਕੋਰੋ ਇਹ ਕਰੋਨਿਕ ਡਿਸੀਜ਼ ਦੇ ਹੀ ਆ ਰਹੇ, ਜਿਸ ਤਰ੍ਹਾਂ ਯੂਟਰਨ ਫਾਈਬਰੋਇਡ ਹੋ ਗਿਆ, ਹਾਰਮੋਨ ਇੰਬੈਲੈਂਸ ਹੋ ਗਿਆ, ਇਨਫਰਟੀਲਿਟੀ ਕੇਸ ਹੋ ਗਏ, ਮਤਲਬ ਕਿ ਸਾਰੇ ਇਸ ਦੇ ਨਾਲ ਸੌਟ ਆਊਟ ਹੁੰਦੇ ਆ।
ਹੂੰ ਤੇ ਇਹਦਾ ਜਿਹੜਾ ਇਲਾਜ ਹੈਗਾ, ਦੂਸਰੀ ਜਿਹੜੀ ਮੈਡੀਸਨ ਦਾ ਨਾਲੋਂ, ਜਿਹੜੀ ਆਪਾਂ punjabi ਦੇ ਵਿੱਚ ਅੰਗਰੇਜ਼ੀ ਦਵਾਈਆਂ ਕਹੀ ਜਾਂਦੇ ਲੋਕ, ਉਹ ਇਲਾਜ ਨਾਲੋਂ ਬਿਹਤਰ ਹੈਗਾ ਵਾ ਔਰ ਸਸਤਾ ਵੀ ਆ?
ਉਹ ਇਹ ਅੰਗਰੇਜ਼ੀ ਦਵਾਈਆਂ ਨਾਲੋਂ ਸੇਫ ਆ, ਫ ਪਹਿਲੀ ਗੱਲ।
ਹੂੰ
ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਜਿਸ ਤਰ੍ਹਾਂ ਅਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਹਾਂ, ਅਸੀਂ ਇੱਕ ਬਿਮਾਰੀ ਨੂੰ ਠੀਕ ਠੀਕ ਕਰਦੇ ਹਾਂ ਅਤੇ ਅਸੀਂ ਨਾਲ ਦੂਸਰੀ ਡਿਵੈਲਪ ਕਰ ਲੈਂਦੇ ਹਾਂ, ਪਰ ਇਹਦੇ ਨਾਲ ਇਸ ਤਰ੍ਹਾਂ ਹੁੰਦਾ, ਇਹ ਸਿਰਫ ਸਾਡੇ ਸੈੱਲ ਅਤੇ ਟਿਸ਼ੂ 'ਤੇ ਕੰਮ ਕਰਦੀ ਆ। ਇਹਨੇ ਸਾਡੇ ਸੈੱਲ ਅਤੇ ਟਿਸ਼ੂ ਨੂੰ ਡਿਵੈਲਪ ਕਰਕੇ ਸਾਡੀਆਂ ਬਿਮਾਰੀਆਂ ਨੂੰ ਠੀਕ ਕਰਨਾ, ਕਿਉਂਕਿ ਇਹ ਰੂਟ ਕੋਜ਼ 'ਤੇ ਜਾ ਕੇ ਕੰਮ ਕਰਦੀ ਹੈ। ਅਤੇ ਜਿਹੜੀ ਐਲੋਪੈਥੀ ਮੈਡੀਸਨ ਆ, ਉਹ ਰੂਟ ਕੋਜ਼ 'ਤੇ ਨਹੀਂ ਜਾਂਦੀ, ਉਹ ਸਿਰਫ ਪੇਸ਼ੈਂਟ ਦੇ ਸਿੰਪਟਮ 'ਤੇ ਜਾਂਦੀ ਹੈ।
ਇਹਦੀ ਮੈਡੀਸਨ ਕਿਸ ਤਰ੍ਹਾਂ ਤਿਆਰ ਹੁੰਦੀ ਫਿਰ? ਇਹਦਾ ਫਾਰਮੂਲਾ ਕਿਹੜਾ ਵਾ, ਕਿਹਤੋਂ ਬਣ ਰਹੀਆਂ ਵਾ? ਇਹ ਆਪਾਂ ਮਰੀਜ਼ਾਂ ਨੂੰ ਇਹ ਵੀ ਦੱਸਣਾ ਵਾ।
ਇਹ ਰਹਿਣੀ ਦਿਓ ਇਹਨੂੰ।
ਪਲਾਂਟਸ ਤੋਂ ਪਲਾਂਟ।
ਇੰਦਰ ਕੌਰ ਹੈ।
ਹਾਂਜੀ।
ਅਸੀਂ ਇੱਥੋਂ ਹੀ ਮਤਲਬ ਸ਼ਹਿਰ 'ਚੋਂ ਹੀ ਬਿਲੋਂਗ ਕਰਦੇ ਹਾਂ ਅਤੇ ਮੈਨੂੰ ਡੇਢ ਮਹੀਨਾ ਹੋ ਗਿਆ ਇਹਨਾਂ ਕੋਲੋਂ ਦਵਾਈ ਲੈਂਦਿਆਂ। ਮੇਰੀ ਪਹਿਲਾਂ ਜਦ ਮੈਂ ਆਈ ਸੀ, ਮੇਰੀ ਆਹ ਵੱਖੀ ਜਿਹੜੀ ਆ ਸੱਜੀ ਬਹੁਤ ਦਰਦ ਕਰਦੀ ਹੁੰਦੀ, ਫਿਰ ਮੈਂ ਟੀਕੇ ਲਗਵਾਉਣੇ ਅਤੇ ਫੇਰ ਹਟਣਾ, ਪਰ ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਆਰਾਮ ਆ ਗਿਆ ਇੱਥੋਂ।
ਹੂੰ ਹੂੰ ਇਹਨਾਂ ਦੀ ਦਵਾਈ ਨਾਲ ਵਧੀਆ ਤੁਹਾਨੂੰ ਫਾਇਦਾ ਲੱਗਣ ਡਿਆ?
ਹਾਂਜੀ, ਮੇਰੇ ਪੱਥਰੀਆਂ ਨੇ।
ਹੂੰ ਜਿਹੜੀਆਂ ਦੂਸਰੇ ਇਲਾਜ ਨਾਲੋਂ ਇਹ ਇਲਾਜ ਵਧੀਆ ਤੇ ਸਸਤਾ ਵੀ ਆ।
ਹਾਂਜੀ ਹਾਂਜੀ ਵਧੀਆ।
ਦਵਾਈ ਪੀ ਵੀ ਜਾਵੇ ਬੰਦਾ। ਮੈਂ ਤਾਂ ਹੋਰਨਾਂ ਨੂੰ ਵੀ ਇੰਪ੍ਰੈਸ ਕਰਦੀ ਹਾਂ ਵੀ ਇੱਥੋਂ ਦਵਾਈ ਲਓ ਆ ਕੇ।
ਅੱਜ ਤੁਸੀਂ ਇਸ ਕਲੀਨਿਕ ਦੇ ਵਿੱਚ ਆਏ ਜੀ ਇੱਥੇ ਮੈਡੀਸਨ ਲੈਣ ਦਾ ਜੀ, ਕਿਸ ਤਰ੍ਹਾਂ ਦਾ ਮੈਡਮ ਦਾ ਇੱਥੇ ਇਲਾਜ ਦਾ, ਟਰੀਟਮੈਂਟ ਦਾ?
ਹਾਂਜੀ ਹਾਂਜੀ। ਇਹ ਇਹਨਾਂ ਕੋ ਮੈਂ ਪਹਿਲੇ ਤੋਂ ਹੀ ਦਵਾਈ ਚਲਾਉਂਦੇ ਅਤੇ ਇਹਨਾਂ ਨੂੰ ਕਿਡਨੀ ਦਾ ਅਤੇ ਰਸੋਲੀਆ ਦਾ ਪ੍ਰੋਬਲਮ ਸੀ ਅਤੇ ਪਹਿਲੇ ਵੀ ਅਲਟਰਾਸਾਊਂਡ ਕਰਾ ਕੇ ਅਤੇ ਉਹ 'ਚੋਂ ਫਿਰ ਮਹੀਨੇ ਡੇਢ ਮਹੀਨੇ ਬਾਅਦ ਫਿਰ ਦੂਜਾ ਕਰਾਇਆ ਅਤੇ ਉਹ 'ਚੋਂ ਘੱਟ ਆ ਗਿਆ ਅਤੇ ਦਵਾਈ ਦਾ ਮੇਰੇ ਖਿਆਲ ਤੋਂ ਬਹੁਤ ਵਧੀਆ ਪਹਿਲੇ ਨਾਲੋਂ ਫਰਕ ਪਿਆ ਵਾ, ਬਹੁਤ ਵਧੀਆ ਲੱਗਣ ਦਿਆ ਵਾ, ਮਤਲਬ ਦਵਾਈ ਦਵਾਈ ਨਾਲ ਨਾਲੋਂ ਅਤੇ ਅਸੀਂ ਬਹੁਤ ਵਧੀਆ ਤਰ੍ਹਾਂ ਇਹਨੂੰ ਪਹਿਲੇ ਤੋਂ ਹੀ ਜਾਣਦੇ ਹੈ ਅਤੇ ਇਸ ਕਰਕੇ ਇਹਨਾਂ ਨੂੰ ਵੀ ਦੱਸਿਆ ਕਿ ਆਪਦਾ ਸਾਰਾ ਉੱਧਰ ਆਓ ਅਤੇ ਅਸੀਂ ਸਾਰਾ ਕੁਛ ਇਹ ਕਲੀਅਰ ਕਰਕੇ ਫਿਰ ਦੇਵਾਂਗੇ ਤੁਹਾਨੂੰ।
ਬਾਬ ਸਿੰਘ ਆ, ਪਿੰਡ ਕੱਲਾ ਵਾ, ਕੱਲ੍ਹ ਤੋਂ ਮੈਂ ਆਇਆ ਵਾਂ ਅਤੇ ਕੋਈ ਨਾ ਕੋਈ ਜਾਣਕਾਰੀ ਹੈ ਅਤੇ ਇੱਥੇ ਫਾਇਦਾ ਹੈ ਅਤੇ ਉਹ ਆਉਂਦੇ ਹਾਂ।
ਹੂੰ
ਬੇਨਤੀ ਹੈ ਵੀ ਜੋ ਵੀ ਦ ਦਵਾਈ ਖਾਣ ਡਿਆ ਨਾ, ਬਹੁਤ ਜ਼ਿਆਦਾ ਫਾਇਦਾ ਵਾ ਅਤੇ ਨਾਲੇ ਸਾਡੇ ਰਿਸ਼ਤੇਦਾਰੀ ਵੀ ਹੈਗੀ ਇਹਨਾਂ ਨਾਲ, ਇਹ ਵੀ ਕੰਮ ਚੱਲੀ ਜਾਂਦਾ ਵਾ।
ਹੂੰ ਨਾਲੇ ਜਿਹੜੇ ਲੋਕ ਦੂਸਰੇ ਚੀਰ ਫਾੜ ਵਾਲੇ ਦੂਜੇ ਤੀਜੇ ਕੰਮ ਕਰਨ, ਉਹਨਾਂ ਨਾਲੋਂ ਆਹ ਵਾਲਾ ਇਲਾਜ ਜਿਹੜਾ ਬਿਹਤਰ ਲੱਗਦਾ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਚੀਰ ਫਾੜ ਤਾਂ ਬਹੁਤ ਮਾੜੀ ਚੀਜ਼ ਹੈ ਜੀ। ਚੀਰ ਫਾੜ ਜਿਹੜੇ ਇਹਦੇ ਕੋਈ ਕੋਈ ਗੱਲ ਕਰਨ ਵਾਲੀ ਨਹੀਂ। ਜੇ ਉੱਦਾਂ ਆਪਰੇਸ਼ਨ ਤੋਂ ਬਿਨਾਂ ਕੰਮ ਚੱਲ ਜਾਵੇ ਤਾਂ ਹੋਰ ਕੀ ਚਾਹੀਦਾ ਆਪਾਂ ਨੂੰ।
ਹੂੰ।
ਇਹ
ਇਹਨਾਂ ਦੀ ਜਿਹੜੀ ਵਿਧੀ ਹੈਗੀ ਇਲਾਜ ਦੀ ਵਧੀਆ।
ਬਹੁਤ ਵਧੀਆ, ਬਹੁਤ ਹੀ ਵਧੀਆ।
ਵਧੀਆ।